ਇਹ ਪਾਣੀ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਹੈ ਸਾਰਿਆਂ ਨੂੰ। ਕਿੰਨੀ ਵਾਰੀ ਸਾਡੇ ਸਾਰੇ ਘਰੋਂ ਕਿ ਕਿੰਨਾ ਗੰਦਾ ਪਾਣੀ ਆਉਂਦਾ ਕਿ ਪੀਣ ਦੇ ਲਾਇਕ ਨਹੀਂ ਹੁੰਦਾ।
ਇਹ 2 ਸਾਲ ਤੋਂ ਇਹ ਸਮੱਸਿਆ ਨਵੀਂ ਸ਼ੁਰੂ ਹੋਣੀ ਹੋਈ ਹੈ। ਇਹ ਮੇਰਾ ਜ਼ਿਆਦਾ ਕੋਈ ਸੀਵਰੇਜ ਸਫਾਈ ਨਹੀਂ ਹੋਈ, ਜਿਹੜਾ ਪਾਣੀ ਨਾ ਅੱਗੇ ਕਵਰ ਨਹੀਂ ਕਰ ਰਿਹਾ ਸੀਵਰੇਜ, ਉਹਦੇ ਕਰਕੇ ਇਹ ਸਮੱਸਿਆ ਆ ਰਹੀ ਹੈ।
ਉਹ ਹੱਲ ਵੀ ਕਰਾਉਂਦੇ ਨੇ, ਮਗਰ ਪ੍ਰੋਪਰ ਹੱਲ ਨਹੀਂ ਹੋ ਪਾ ਰਿਹਾ ਕਿਉਂਕਿ ਪਾਈਪਾਂ ਹੈਗੀਆਂ ਬਹੁਤ ਜ਼ਿਆਦਾ ਪੁਰਾਣੀਆਂ।
ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਚਲੇ ਗਈਆਂ। ਜਦੋਂ ਨੀਅਤ ਨਾਲ ਕੰਮ ਕਰੋ, ਫੇਰ ਹੀ ਕੰਮ ਦੀ ਸਮੱਸਿਆ ਹੱਲ ਹੁੰਦੀ ਆ। ਇਹਨਾਂ ਨੇ ਕਦੇ ਪਹਿਲਾਂ ਤਾਂ ਦੇਖਿਆ ਨਹੀਂ, ਪਹਿਲਾਂ ਸੜਕਾਂ ਬਣਾਉਣੀਆਂ, ਫਿਰ ਸੀਵਰੇਜ ਪਵਾਉਣਾ, ਫਿਰ ਪਾਣੀ ਵਾਲੀਆਂ ਪਾਈਪਾਂ ਪਵਾਉਣੀਆਂ। ਇਹਨਾਂ ਨੇ ਕੰਮ ਨਹੀਂ ਕੀਤਾ, ਇਹਨਾਂ ਨੇ ਸਿਰਫ ਕਾਗਜ਼ੀ ਕੰਮ ਕੀਤੇ ਆ। ਪ੍ਰੈਕਟੀਕਲ ਕੰਮ ਕੀਤਾ ਹੁੰਦਾ, ਅੱਜ ਲੋਕ ਜਾਣਦੇ ਹੁੰਦੇ। ਕਦੇ ਆ ਗਲੀਆਂ ਮਹੱਲਿਆਂ ਦੇ ਵਿੱਚ ਤਾਂ ਐਮਐਲਏ ਤੁਰਦੇ ਫਿਰਦੇ ਨਹੀਂ ਦੇਖੇ। ਪਾਣੀ ਦੀਆਂ ਪਾਈਪਾਂ, ਸੀਵਰੇਜ ਦੀ ਪਾਈਪ, ਜਿਹੜਾ ਜਿਹੜਾ ਕੰਮ ਹੋਣ ਵਾਲਾ ਵਾ, ਉਹ ਅੱਜ ਪਹਿਲ ਦੇ ਆਧਾਰ ਤੇ ਅੱਜ ਇੱਥੇ ਮਹੂਰਤ ਕਰਕੇ ਸ਼ੁਰੂ ਕੀਤਾ ਵਾ। ਬਹੁਤ ਜਲਦੀ ਲੋਕਾਂ ਨੂੰ ਰਾਹਤ ਮਿਲੂਗੀ ਔਰ ਪਾਣੀ ਜਿਹੜਾ ਵਾ ਉਹ ਖੁੱਲਾ ਮਿਲੂਗਾ।
ਮੁਹੱਲੇ ਦੇ ਵਿੱਚ ਸੀਵਰੇਜ ਅਤੇ ਸੀਵਰੇਜ ਲਾਈਨ ਪਾਈਪਾਂ ਨੂੰ ਲੈ ਕੇ ਕਾਫੀ ਸਮੱਸਿਆ ਰਹਿੰਦੀ ਸੀ ਤੇ ਅੱਜ ਉਹ ਸਮੱਸਿਆ ਦਾ ਹੱਲ ਕੱਢਿਆ ਜਾ ਰਿਹਾ। ਗੱਲਬਾਤ ਕਰਾਂਗੇ ਮੁਹੱਲਾ ਨਿਵਾਸੀਆਂ ਦੇ ਨਾਲ। ਸਰ, ਕਿਸ ਤਰ੍ਹਾਂ ਦੀ ਸਮੱਸਿਆ ਆਉਂਦੀ ਸੀਗੀ ਸੀਵਰੇਜ ਪਾਈਪਾਂ ਲਾਈਨਾਂ ਨੂੰ ਲੈ ਕੇ?
ਮੈਂ ਮਹੱਲਾ ਮੋਹਰ ਸਿੰਘ ਨਗਰ 5 ਨੰਬਰ ਗਲੀ ਚੋਂ ਬੋਲ ਰਿਹਾ। ਇੱਥੇ ਪਾਣੀ ਦੀ ਸਭ ਤੋਂ ਜ਼ਿਆਦਾ ਪ੍ਰੋਬਲਮ ਹੈ ਸਾਰਿਆਂ ਨੂੰ। ਕਿੰਨੀ ਵਾਰੀ ਸਾਡੇ ਸਾਰੇ ਘਰੋਂ ਕਿ ਕਿੰਨਾ ਗੰਦਾ ਪਾਣੀ ਆਉਂਦਾ ਕਿ ਪੀਣ ਦੇ ਲਾਇਕ ਨਹੀਂ ਹੁੰਦਾ। ਅਸੀਂ ਇਹਦੇ ਬਾਰੇ ਮੰਨਾ ਜੀ ਨੂੰ ਕਿਹਾ ਤੇ ਮੰਨਾ ਜੀ ਆਪਣਾ ਉਪਰਾਲਾ ਕਰ ਰਹੇ ਹਨ।
ਅੱਛਾ, ਕਿੰਨੇ ਕੁ ਪਾਈਪਾਂ ਪੈ ਰਹੀਆਂ ਨੇ, ਕਿੰਨੇ ਕੁ ਪਾਈਪਾਂ ਪੁਰਾਣੀਆਂ ਸੀਗੀਆਂ ਪਈਆਂ?
ਇਹ ਪਾਈਪਾਂ ਘੱਟੋ ਘੱਟ 30 ਸਾਲ ਪੁਰਾਣੀਆਂ ਹੈਗੀਆਂ ਜੀ। ਇਹਨਾਂ ਨੂੰ ਬਦਲਿਆ ਜਾਵੇ ਤੇ ਮਹੱਲੇ ਦੀ ਪੋਜੀਸ਼ਨ ਸੁਧਾਰੀ ਜਾਵੇ ਤਾਂ ਅਸੀਂ ਬਹੁਤ ਧੰਨਵਾਦ ਹੋਵਾਂਗੇ।
ਅੱਛਾ, ਕਿੱਥੇ ਕਿਸ ਤਰ੍ਹਾਂ ਦੀ ਸਮੱਸਿਆ ਆਉਂਦੀ, ਜਿਵੇਂ ਬਰਸਾਤ ਹੋ ਗਈ, ਪਾਣੀ ਭਰ ਜਾਂਦਾ ਸੀ ਘਰਾਂ ਦੇ ਵਿੱਚ ਪਹਿਲੇ?
ਬਰਸਾਤ 'ਚ ਵੀ ਪ੍ਰੋਬਲਮ ਆਉਂਦੀ ਹੈ, ਪਰ ਜ਼ਿਆਦਾ ਸਮੱਸਿਆ ਪਾਣੀ ਪੀਣ ਵਾਲੇ ਦੀ ਹੈ। ਇਸ ਕਰਕੇ ਬਿਮਾਰ ਹੋਣ ਦਾ ਕਾਰਨ ਬਣ ਸਕਦਾ, ਬੱਚੇ ਬਿਮਾਰ ਹੋ ਸਕਦੇ, ਕੁਝ ਵੀ ਹੋ ਸਕਦਾ।
ਅੱਛਾ, ਕੀ ਨਾਮ ਹੈ ਸਰ ਤੁਹਾਡਾ?
ਸੁਰਿੰਦਰਪਾਲ ਸਿੰਘ।
ਸੁਰਿੰਦਰ ਜੀ, ਕਿਸ ਤਰ੍ਹਾਂ ਦੀ ਸਮੱਸਿਆ ਆਉਂਦੀਆਂ ਸੀਗੀਆਂ ਤੇ ਹੁਣ ਕਿਸ ਤਰ੍ਹਾਂ ਦੇ ਹੱਲ ਹੋ ਰਹੇ?
ਇੱਥੇ ਜਿਹੜੀ ਮੇਨ ਸਮੱਸਿਆ ਆਈ ਹੈ, ਉਹ ਮਿਕਸਿੰਗ ਦੀ ਹੈ। ਮਿਕਸਿੰਗ ਜਿੱਦਾਂ ਸਵੇਰੇ ਪਾਣੀ ਜਦੋਂ ਖੋਲ੍ਹਦੇ ਹਾਂ, ਟੂਟੀ ਖੋਲ੍ਹਦੇ ਆ ਤਾਂ ਮਿਕਸਿੰਗ ਜਿਵੇਂ ਸੀਵਰੇਜ ਦੇ ਪਾਣੀ ਦਾ ਨਾ, ਉਹ ਮਿਕਸਿੰਗ ਆਉਂਦੀ ਹੈ। ਉਹ ਪੀਣ ਦੇ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ, ਜਿਹੜੀ ਕਿ ਅਸੀਂ ਮੰਨਾ ਨੂੰ ਸ਼ਿਕਾਇਤ ਕੀਤੀ ਹੈ ਔਰ ਪੱਪੀ ਪ੍ਰੈਸ਼ਰ ਨੂੰ ਸ਼ਿਕਾਇਤ ਕੀਤੀ ਹੈ। ਉਹਦੇ ਬਾਰੇ ਉਹਨਾਂ ਨੇ ਸਾਨੂੰ ਰਿਸਪੌਂਸ ਦਿੱਤਾ ਹੈ ਕਿ ਅਸੀਂ ਪਾਈਪਾਂ ਪਵਾ ਕੇ ਤੁਹਾਡਾ ਇਹ ਮਸਲਾ ਸੋਲਵ ਕਰਨੇ ਹਾਂ। ਅੱਛੀ ਗੱਲ ਹੋਏਗੀ ਜੇ ਕੰਮ ਕੀਤਾ ਤਾਂ ਅਸੀਂ ਉਹ ਧੰਨਵਾਦੀ ਹੋਵਾਂਗੇ ਅਗਰ ਇਹ ਕੰਮ ਹੋ ਜਾਏ ਤਾਂ।
ਅੱਛਾ, ਬਰਸਾਤਾਂ ਦੇ ਟਾਈਮ ਦੀ ਗੱਲ ਕਰ ਰਹੀ, ਪਿੱਛੇ ਬਰਸਾਤਾਂ ਹੋ ਕੇ ਹਟੀਆਂ ਨੇ, ਕਹਿੰਦੇ ਕਿ ਗੋਡੇ ਗੋਡੇ ਪਾਣੀ ਖੜ ਜਾਂਦਾ ਸੀਗਾ, ਪਾਈਪਾਂ ਲਾਈਨਾਂ ਸਾਫ਼ ਨਹੀਂ ਕੀਤੀਆਂ ਸੀ।
ਹਾਂ, ਇਹ ਅੱਜ ਪਹਿਲਾਂ ਨਾ ਕੋਈ ਇਹ ਸਮੱਸਿਆ ਨਹੀਂ ਸੀ 5-6 ਸਾਲ ਪਹਿਲਾਂ। ਇਹ 2 ਸਾਲ ਤੋਂ ਇਹ ਸਮੱਸਿਆ ਨਵੀਂ ਸ਼ੁਰੂ ਹੋਣੀ ਹੋਈ ਹੈ। ਇਹ ਮੇਰਾ ਜ਼ਿਆਦਾ ਕੋਈ ਸੀਵਰੇਜ ਸਫਾਈ ਨਹੀਂ ਹੋਈ, ਜਿਹੜਾ ਪਾਣੀ ਨਾ ਅੱਗੇ ਕਵਰ ਨਹੀਂ ਕਰ ਰਿਹਾ ਸੀਵਰੇਜ, ਉਹਦੇ ਕਰਕੇ ਇਹ ਸਮੱਸਿਆ ਆ ਰਹੀ ਹੈ।
ਕਹਿੰਦੇ ਬਲੋਕੇਜ ਬਹੁਤ ਹੋ ਜਾਂਦੀ ਸੀ।
ਬਲੋਕੇਜ ਹੈਗੀ ਹੈ, ਬਲੋਕੇਜ ਅੱਜ ਦੇਖੋ ਜਾ ਕਿੰਨਾ ਕਿੰਨਾ ਗਾਦ ਨਿਕਲੀ ਵੀ ਆ। ਹੁਣ ਅੱਜ ਕੀਤੀ ਹੈ, ਜਾ ਕੇ ਦੇਖੋ, ਇੱਕ ਇੱਕ ਟਰਾਲੀ ਮੈਂ ਨਾ ਜਿਵੇਂ 2 ਪੁਆਇੰਟ ਤੇ ਇੱਕ ਟਰਾਲੀ ਨਿਕਲੀ ਪਈ ਹੈ, ਇੰਨੀ ਗਾਦ ਨਿਕਲੀ ਹੈ। ਅਗਰ ਇਹ ਪ੍ਰੋਪਰ ਟਾਈਮ ਤੇ ਸਫਾਈ ਹੁੰਦੀ ਰਹੇ ਤੇ ਗਾਦ ਇਕੱਠੀ ਹੋਣ ਦੇ ਹੋਏਗੀ ਨਹੀਂ ਕਦੇ ਵੀ।
ਅੱਛਾ, ਹੁਣ ਮੰਗ ਕੀ ਕਰਦੇ ਹੋ? ਜਿਹੜੀਆਂ ਨਵੀਆਂ ਪਾਈਪਾਂ ਪੈ ਰਹੀਆਂ, ਕਿਸ ਤਰ੍ਹਾਂ ਚੱਲਣੀ ਚਾਹੀਦੀ?
ਅਸੀਂ ਇਹੀ ਮੰਗ ਕਰਦੇ ਹਾਂ, ਸ਼ਹਿਰੀ ਇਹੀ ਡਿਮਾਂਡ ਕਰਦਾ ਹੈ ਵੀ ਸਾਨੂੰ ਇਹ ਸ਼ਹਿਰ ਦਾ ਮਸਲਾ ਕੀ ਹੁੰਦਾ ਹੈ, ਇੱਕ ਸੀਵਰੇਜ ਤੇ ਇੱਕ ਮੇਨ ਸਾਫ਼ ਪਾਣੀ ਪੀਣ ਦਾ, ਇੱਕ ਸਾਨੂੰ ਗਲੀਆਂ ਸਾਫ਼ ਚਾਹੀਦੀਆਂ। ਸਾਡੀ ਡਿਮਾਂਡ ਤਾਂ ਸ਼ਹਿਰ 'ਚ ਇਹੀ ਹੁੰਦੀ, ਹੋਰ ਕੀ ਹੁੰਦਾ ਹੈਗਾ? ਇਹੀ ਡਿਮਾਂਡ ਹੈ, ਇਹੀ ਡਿਮਾਂਡ ਅਸੀਂ ਕਹਿੰਦੇ ਪੂਰੀ ਹੋਣੀ ਚਾਹੀਦੀ ਹੈ।
ਉਹ ਕਹਿੰਦੇ ਮੇਰਾ ਵਾਰਡ ਮੇਰਾ ਪਰਿਵਾਰ, ਕਿਤੇ ਨਾ ਕਿਤੇ ਸਰਕਾਰ ਹੋ ਰਿਹਾ ਹੈ।
ਮੈਂ ਕਹਿੰਦਾ ਅਸੀਂ ਬਿਲਕੁਲ ਸਹਿਮਤ ਹਾਂ, ਐਗਰੀ ਕਿਹਾ ਗਿਆ, ਪਰ ਸਾਡੀ ਜਿਹੜੀ ਮੇਨ ਸਮੱਸਿਆ ਇਹੀ ਹੈ, ਸਾਡੇ ਸ਼ਹਿਰ ਦੀ ਸਮੱਸਿਆ ਇਹੀ ਹੁੰਦੀ ਹੈ, ਸਾਨੂੰ ਇੱਕ ਪਾਣੀ ਸਾਫ਼ ਔਰ ਸੀਵਰੇਜ ਸਾਡੀ ਸਮੱਸਿਆ ਇਹ ਕਲੀਅਰ ਹੋਣੀ ਚਾਹੀਦੀ ਹੈ।
ਠੀਕ ਹੈ ਜੀ, ਕੀ ਨਾਮ ਹੈ ਤੁਹਾਡਾ ਸਰ?
ਹਾਂਜੀ ਸਰ, ਮੇਰਾ ਨਾਮ ਵਿਪਨ ਅਰੋੜਾ ਜੀ।
ਹਾਂ, ਅੱਛਾ, ਕਿਸ ਤਰ੍ਹਾਂ ਦੀ ਸਮੱਸਿਆ ਆਉਂਦੀਆਂ ਸੀਗੀਆਂ ਤੇ ਹੁਣ ਕਿਸ ਤਰ੍ਹਾਂ ਦੀ ਸਮੱਸਿਆ ਦਾ ਹੱਲ ਕੀਤਾ ਜਾ ਰਿਹਾ ਤੁਹਾਡੇ?
ਸਮੱਸਿਆ ਜਿਵੇਂ ਸਾਡੇ ਅੰਕਲ ਜੀ ਨੇ ਦੱਸਿਆ ਹੈ ਕਿ ਮਿਕਸਿੰਗ ਦੀ ਸਮੱਸਿਆ ਸਭ ਤੋਂ ਜ਼ਿਆਦਾ ਹਰੇਕ ਘਰ ਨੂੰ ਪ੍ਰੋਬਲਮ ਹੈ। ਪਾਣੀ ਵਿੱਚ ਮਿਕਸ ਆ ਰਿਹਾ, ਪੀਣ ਵਾਲੇ ਦੇ ਵਿੱਚ ਕਈ ਵਾਰੀ ਮਿਕਸਿੰਗ ਹੋ ਜਾਂਦਾ, ਫਿਰ ਅਸੀਂ ਮੰਨਾ ਜੀ ਨੂੰ ਸ਼ਿਕਾਇਤ ਕਰਦੇ ਹਾਂ, ਉਹ ਹੱਲ ਵੀ ਕਰਾਉਂਦੇ ਨੇ, ਮਗਰ ਪ੍ਰੋਪਰ ਹੱਲ ਨਹੀਂ ਹੋ ਪਾ ਰਿਹਾ ਕਿਉਂਕਿ ਪਾਈਪਾਂ ਹੈਗੀਆਂ ਬਹੁਤ ਜ਼ਿਆਦਾ ਪੁਰਾਣੀਆਂ। ਕਿਤੇ ਹਰੇਕ ਜਗ੍ਹਾ ਤੋਂ ਤਾਂ ਮਿਕਸਿੰਗ ਹੋ ਜਾਂਦਾ ਪਾਣੀ, ਕਿਤੇ ਪਾਈਪ ਫਟ ਗਈ, ਫਿਰ ਜਾ ਕੇ ਕਰਾ ਕੇ ਉਹ ਕੰਪਲੇਂਟ, ਹੱਲ ਤਾਂ ਹੁੰਦਾ, ਮਗਰ ਹੁਣ ਸਾਡੇ ਐਮਐਲਏ ਸਾਹਿਬ ਅਸ਼ੋਕ ਪਰਾਸ਼ਰ ਪੱਪੀ ਜੀ ਹੁਣ ਪਾਈਪਾਂ ਨਵੀਆਂ ਚੇਂਜ ਕਰਾਉਣ ਦੇ ਲੱਗੇ ਨੇ ਤੇ ਉਹਦੇ ਵਿੱਚ ਲੱਗਦਾ ਕਿ ਪੂਰਾ ਹੱਲ ਹੋ ਜਾਏਗਾ।
ਪਈ ਹੈ ਪਾਈਪਾਂ ਚੇਂਜ ਕਰਵਾਉਣ ਨੂੰ ਜਾਂ ਸਾਰਾ ਕੁਝ ਕਰਾਉਣ ਨੂੰ?
ਮੁਸ਼ੱਕਤ ਤਾਂ ਸਰ ਕਰਨੀ ਪੈਂਦੀ ਹੈ ਵੈਸੇ ਕੰਮ ਕਰਵਾਉਣਾ ਤੇ, ਬਾਕੀ ਇਹਨਾਂ ਵਾਸਤੇ ਕੋਈ ਔਖਾ ਨਹੀਂ। ਐਮਐਲਏ ਸਾਹਿਬ ਸਾਡੇ ਗ੍ਰੇਟ ਨੇ, ਜੋ ਮਰਜ਼ੀ ਉਹ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਨੇ।
ਠੀਕ ਹੈ ਜੀ। Ludhiana ਦੇ ਮੋਹਨ ਸਿੰਘ ਨਗਰ ਦੇ ਵਿੱਚ ਕਾਫੀ ਸਮੱਸਿਆ ਆ ਰਹੀ ਸੀਗੀਆਂ ਪਾਣੀ ਦੀਆਂ ਅਤੇ ਸੀਵਰੇਜ ਲਾਈਨ ਪਾਈਪਾਂ ਦੀਆਂ, ਤੇ ਅੱਜ ਅਸ਼ੋਕ ਪ੍ਰਾਸ਼ਰ ਪੱਪੀ ਦੇ ਵੱਲੋਂ ਉਦਘਾਟਨ ਕੀਤਾ ਗਿਆ ਵਾ। ਅੱਜ ਮੋਹਨ ਸਿੰਘ ਨਗਰ ਦੇ ਵਿੱਚ ਹੁਣ ਪਾਈਪਾਂ ਅਤੇ ਸੀਵਰੇਜ ਪਾਈਪਾਂ ਦਾ ਨਵਾਂ ਨਿਰਮਾਣ ਹੋਵੇਗਾ। ਪੱਪੀ ਜੀ, ਕਾਫੀ ਸਮੱਸਿਆ ਆ ਰਹੀ ਸੀਗੀਆਂ, ਮੁਹੱਲੇ ਨਿਵਾਸੀ ਵੀ ਕਹਿ ਰਹੇ ਸੀਗੇ ਜਦੋਂ ਬਰਸਾਤਾਂ ਸੀਗੀਆਂ ਕਾਲਾ ਪਾਣੀ ਜਿਹੜਾ ਕਿ ਇੱਥੇ ਲਹਿਰਦਾ ਨਜ਼ਰ ਆ ਰਿਹਾ ਸੀਗਾ, ਤੇ ਹੁਣ ਕਿਸ ਤਰ੍ਹਾਂ ਦੀ ਸਮੱਸਿਆ ਦੂਰ ਕੀਤੀ ਹੈ?
ਮੋਹਰ ਸਿੰਘ ਨਗਰ ਇੱਕ ਹਲਕਾ ਸੈਂਟਰ ਦਾ ਪੌਸ਼ ਏਰੀਆ ਵਾ। ਇੱਥੇ ਹਰ ਬੰਦੇ ਨੂੰ ਜਿਹੜੀ ਕੋਈ ਪ੍ਰੋਬਲਮ ਹੁੰਦੀ ਆ, ਇਸ ਵਾਰਡ ਦੇ ਕੌਂਸਲਰ ਮੰਨਾ ਜੀ ਔਰ ਮੈਂ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਜਿਹੜੀ ਕੋਈ ਪ੍ਰੋਬਲਮ ਸਾਡੇ ਕੋਲ ਆਉਂਦੀ ਆ, ਉਸੇ ਪ੍ਰੋਬਲਮ ਨੂੰ ਜਦੇ ਹੀ ਸੋਲਵ ਕਰੀਦਾ ਵਾ। ਅੱਜ 24 ਲੱਖ ਦੀ ਲਾਗਤ ਦੇ ਨਾਲ ਇਹ ਮੋਹਰ ਸਿੰਘ ਨਗਰ ਪਾਣੀ ਦੀਆਂ ਪਾਈਪਾਂ, ਸੀਵਰੇਜ ਦੀ ਪਾਈਪ, ਜਿਹੜਾ ਜਿਹੜਾ ਕੰਮ ਹੋਣ ਵਾਲਾ ਵਾ, ਉਹ ਅੱਜ ਪਹਿਲ ਦੇ ਆਧਾਰ ਤੇ ਅੱਜ ਇੱਥੇ ਮਹੂਰਤ ਕਰਕੇ ਸ਼ੁਰੂ ਕੀਤਾ ਵਾ। ਬਹੁਤ ਜਲਦੀ ਲੋਕਾਂ ਨੂੰ ਰਾਹਤ ਮਿਲੂਗੀ ਔਰ ਪਾਣੀ ਜਿਹੜਾ ਵਾ ਉਹ ਖੁੱਲਾ ਮਿਲੂਗਾ।
ਅੱਛਾ, ਮਿਕਸਅਪ ਪਾਣੀ ਆਉਂਦਾ ਸੀ, ਕਦੀ ਕਾਲਾ ਪਾਣੀ ਆਉਂਦਾ।
ਜਦੋਂ ਪੁਰਾਣੀਆਂ ਪਾਈਪਾਂ 30 30, 40 40 ਸਾਲ ਹੋ ਗਏ, ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਚਲੇ ਗਈਆਂ। ਜਦੋਂ ਨੀਅਤ ਨਾਲ ਕੰਮ ਕਰੋ ਫੇਰ ਹੀ ਕੰਮ ਦੀ ਸਮੱਸਿਆ ਹੱਲ ਹੁੰਦੀ ਆ। ਇਹਨਾਂ ਨੇ ਕਦੇ ਪਹਿਲਾਂ ਤਾਂ ਦੇਖਿਆ ਨਹੀਂ, ਪਹਿਲਾਂ ਸੜਕਾਂ ਬਣਾਉਣੀਆਂ, ਫਿਰ ਸੀਵਰੇਜ ਪਵਾਉਣਾ, ਫਿਰ ਪਾਣੀ ਵਾਲੀਆਂ ਪਾਈਪਾਂ ਪਵਾਉਣੀਆਂ। ਮੈਂ ਹਰ ਕਿਸੇ ਠੇਕੇਦਾਰ ਨੂੰ, ਹਰ ਕਿਸੇ ਮੁਲਾਜ਼ਮ ਨੂੰ ਇਹ ਗੱਲ ਕਹੀ ਹੋਈ ਆ, ਹਰ ਅਫਸਰ ਨੂੰ ਵੀ ਹਲਕਾ ਸੈਂਟਰ ਦੇ ਅੰਦਰ ਜੇ ਸੀਵਰੇਜ ਦੀ ਪ੍ਰੋਬਲਮ ਆਉਂਦੀ ਆ ਜਾਂ ਵਾਟਰ ਇਹਦੀ ਸੀਵਰੇਜ ਦੀ ਆਉਂਦੀ ਆ ਜਾਂ ਵਾਟਰ ਸਪਲਾਈ ਦੀ ਆਉਂਦੀ ਆ, ਪਹਿਲਾਂ ਵਾਟਰ ਸਪਲਾਈ ਪਾਓ, ਫਿਰ ਸੀਵਰੇਜ ਦਾ ਪੈਪ ਪਾ ਕੇ ਮੈਂ ਬਾਅਦ ਚ ਪੱਟਣ ਨਹੀਂ ਦੇਣੀ। ਚਾਹੇ ਕੋਈ ਮੇਰਾ ਮਹੱਲੇਦਾਰ ਵੀ ਸੁਣ ਰਿਹਾ ਹੋਵੇ, ਜਿਹਨੇ ਕੋਈ ਆਪਣੀ ਪਾਣੀ ਦੀ ਪੈਪ ਦਾ ਘਰ ਦੇ ਅੰਦਰੋਂ ਕਨੈਕਸ਼ਨ ਕਰਨਾ, ਉਹ ਪਹਿਲਾਂ ਕਰ ਲਓ। ਜਦੋਂ ਸੜਕ ਬਣ ਜਾਂਦੀ ਹੈ, ਉਸ ਤੋਂ ਬਾਅਦ ਪੱਟ ਕੇ ਉਹ ਦੁਬਾਰਾ ਫਿਰ ਉਹੀ ਸਮੱਸਿਆ ਖੜੀ ਹੋ ਜਾਂਦੀ ਆ।
ਅੱਛਾ, ਪਿਛਲੀ ਸਰਕਾਰਾਂ ਦਾ ਕਹਿ ਰਹੀ ਸੀ ਕਿ ਅਸੀਂ ਨਿਰਮਾਣ ਕਾਫੀ ਕੀਤਾ ਵਾ ਸੜਕਾਂ ਦਾ ਤੇ ਗਲੀਆਂ ਮੁਹੱਲੇ ਦੇ ਕਾਫੀ ਵਿਕਾਸ ਕੀਤਾ ਵਾ, ਤੇ ਤਾਂ ਕਰਕੇ ਅਸੀਂ ਆਉਣ ਵਾਲੀ ਸੱਤਾ ਦੇ ਵਿੱਚ ਆਵਾਂਗੇ, 2027 ਦੇ ਵਿੱਚ ਦੁਬਾਰਾ ਰਿਪੀਟ ਕਰਾਂਗੇ। ਇਹ ਤਾਂ ਆਮ ਆਦਮੀ ਪਾਰਟੀ ਅਚਾਨਕ ਹੀ ਆ ਗਈ।
ਜਿਹਨੇ ਕੰਮ ਕੀਤਾ ਹੁੰਦਾ ਵਾ, ਉਹਨੂੰ ਲੋਕ ਘਰ ਬਿਠਾਉਂਦੇ ਆ। ਕੰਮ ਕਰਨ ਵਾਲੇ ਨੂੰ ਤਾਂ ਬੰਦਾ ਦੁਬਾਰਾ ਦੇਖਦਾ ਹੀ ਆ ਨਾ ਵੀ ਇਹ ਸਾਡੇ ਹਲਕੇ ਦਾ ਕੋਈ ਸਵਾਰਿਆ ਵਾ। ਇਹਨਾਂ ਨੇ ਕੰਮ ਨਹੀਂ ਕੀਤਾ, ਇਹਨਾਂ ਨੇ ਸਿਰਫ ਕਾਗਜ਼ੀ ਕੰਮ ਕੀਤੇ ਆ। ਪ੍ਰੈਕਟੀਕਲ ਕੰਮ ਕੀਤਾ ਹੁੰਦਾ, ਅੱਜ ਲੋਕ ਜਾਣਦੇ ਹੁੰਦੇ। ਕਦੇ ਆ ਗਲੀਆਂ ਮਹੱਲਿਆਂ ਦੇ ਵਿੱਚ ਤਾਂ ਐਮਐਲਏ ਤੁਰਦੇ ਫਿਰਦੇ ਨਹੀਂ ਦੇਖੇ। ਆ ਪਾਣੀ ਦੀਆਂ ਐਡੀਆਂ ਐਡੀਆਂ ਸਮੱਸਿਆ ਆ ਰਹੀਆਂ ਹਲਕਾ ਸੈਂਟਰ 'ਚ, ਇਹ ਤਾਂ ਹੀ ਆ ਰਹੀਆਂ, ਇਹਨਾਂ ਨੇ ਕਦੇ ਨਿਗਾਹ ਹੀ ਨਹੀਂ ਮਾਰੀ।
ਅੱਛਾ ਪੱਪੀ, ਤੁਸੀਂ ਗਲੀ ਮੁਹੱਲੇ ਦੇ ਵਿੱਚ ਜਾਂਦੇ ਹੋ, ਲੋਕਾਂ ਵਿੱਚ ਵਿਚਰਦੇ ਹੋ, ਕਿੰਨੀ ਕੁ ਸਮੱਸਿਆਵਾਂ ਤੁਸੀਂ ਦੇਖੀਆਂ ਨੇ ਤੇ ਕਿੰਨੀਆਂ ਕੁ ਲੋਕਾਂ ਦੀ ਸਮੱਸਿਆ ਹੁਣ ਤੱਕ ਦੂਰ ਹੋ ਚੁੱਕੀਆਂ ਨੇ? ਕਿਉਂਕਿ ਪਿੱਛੇ ਸਰਕਾਰਾਂ ਦਾ ਜੇਕਰ ਬਾਇਓਡਾਟਾ ਦੇਖ ਲਈ ਤੇ।
ਦੇਖੋ, ਇਹਨਾਂ ਲੋਕਾਂ ਕੋਲੋਂ ਹੀ ਵੋਟਾਂ ਮੰਗਣ ਜਾਂਦੇ ਆ, ਇਹੀ ਸਾਨੂੰ ਦਿੰਦੇ ਆ। ਪਾਵਰਾਂ ਜਦੋਂ ਆਪਾਂ ਲੈਂਦੇ ਆ, ਉਦੋਂ ਇਹਨਾਂ ਲੋਕਾਂ ਦੇ ਕੋਲ ਹੀ ਹੱਥ ਜੋੜ ਕੇ ਵੋਟਾਂ ਮੰਗਦੇ ਆ। ਜੇ ਵੋਟਾਂ ਲੈਣ ਤੋਂ ਬਾਅਦ ਆ ਸਾਡੇ ਵਿੱਚ ਕੀ ਸਪੈਸ਼ਲ ਚੀਜ਼ ਬਣ ਜਾਂਦੀ ਆ? ਇਹਨਾਂ ਲੋਕਾਂ ਦੇ ਹੀ ਬਣਾਏ ਹੋਏ ਆ। ਇਹ ਲੋਕ ਜਦ ਚਾਹੂਗੇ ਉਦੋਂ ਤੱਕ ਬੰਦਾ ਰਾਜ ਕਰ ਸਕਦਾ। ਇਹ ਚਾਹਣ ਤੇ ਦੂਜੇ ਸਾਲ ਲਾ ਸਕਦੇ ਆ ਬੰਦੇ ਨੂੰ।
ਆਹ ਜਿਹੜੀ ਪਾਈਪਾਂ ਪਾਈ ਜਾ ਰਹੀਆਂ ਅੱਜ ਸਾਰੇ ਮੋਹਨ ਸਿੰਘ ਨਗਰ ਦੇ ਵਿੱਚ ਪਾਈ ਜਾ ਰਹੀਆਂ, ਇਕੱਲੀ ਇੱਕ ਵਿਸ਼ੇਸ਼?
ਸਾਰੇ ਹਲਕਾ ਸੈਂਟਰ 'ਚ ਹੀ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਆਹ ਹਫਤੇ ਦੇ ਅੰਦਰ ਅੰਦਰ ਮੈਂ 20 ਕਰੋੜ ਰੁਪਏ ਦੇ ਉਦਘਾਟਨ ਕੀਤੇ ਆ ਔਰ 20 ਕਰੋੜ ਦੇ ਕੰਮ ਹੋਣ ਜਾ ਰਿਹਾ, ਜਿਨ੍ਹਾਂ ਦੇ ਵਿੱਚ ਇਹ ਵੀ ਇੱਕ 24 ਲੱਖ ਦੀ ਲਾਗਤ ਨਾਲ ਹੋਣ ਜਾ ਰਿਹਾ।
ਚਲੋ ਠੀਕ ਹੈ ਜੀ, ਬਿਲਕੁਲ, ਮੋਹਨ ਸਿੰਘ ਨਗਰ ਦੇ ਵਿੱਚ 24 ਲੱਖ ਦੀ ਲਾਗਤ ਦੇ ਨਾਲ ਸੀਵਰੇਜ ਦੇ ਪਾਈਪਾਂ ਲਾਈਨਾਂ ਪੈਣ ਜਾ ਰਹੀਆਂ ਨੇ ਤੇ 20 ਕਰੋੜ ਦੀ ਲਾਗਤ ਦੇ ਵਿੱਚ ਸੈਂਟਰ ਹਲਕੇ ਦੇ ਵਿੱਚ ਕੰਮ ਜਿਹੜੀ ਕਿ ਆ ਹੁੰਦੇ ਹੋਏ ਦਿਖਾਈ ਦੇਣਗੇ।
ਧੰਨਵਾਦ।
ਹੁਣ ਜੁੜੇ Ludhiana Live ਦੇ ਨਾਲ ਸੰਜਨਾ ਯੋਮ ਰਿਪੋਰਟ। ਧੰਨਵਾਦ।